ਰੀਲਾਂ ਇੱਥੇ ਆ ਕੇ ਬਣਾ ਲਿਆ ਕਰੋ ਨੌਜਵਾਨੋ, ਇੱਥੇ ਆ ਕੇ ਰੋ ਲਿਆ ਕਰੋ ਜਿਹੜੇ ਸਾਡੇ ਦੇਸ਼ ਦੇ ਲਈ ਸ਼ਹੀਦ ਹੋ ਗਏ, ਕੁਰਬਾਨ ਹੋ ਗਏ। ਕਿੱਥੇ ਆਪਾਂ ਸਟੈਂਡ ਕਰਦੇ ਨੇ, ਕਿੱਥੇ ਖੜੇ ਆ ਆਪਾਂ? ਅਕਸਰ ਮੈਨੂੰ ਦੇਖਦੇ ਹੋਵੋਗੇ ਕਿ ਮੈਂ ਹਿਸਟੋਰੀਕਲ ਔਰ ਸਾਡੇ ਦਾਦੇ ਗਦਰੀ ਬਾਬੇ ਜਿਹੜੀ ਸਾਡੀ ਜਿਹੜੀ ਇੱਕ ਮੁਹਿੰਮ ਹੈ, ਸਾਡੇ ਚੈਨਲ ਦੀ ਇੱਕ ਜਿਹੜੀ ਮੁਹਿੰਮ ਹੈ, ਅਸੀਂ ਉਹ ਚਲਾ ਰਹੇ ਹਾਂ। ਤਾਂ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪਹੁੰਚੇ ਹਾਂ ਪਿੰਡ ਨਾਰੰਗਵਾਲ ਦੇ ਵਿੱਚ। ਦੱਸ ਵੀ ਦੇਣਾ ਚਾਹੁੰਦਾ ਹਾਂ ਕਿ ਅਸੀਂ ਭਾਈ ਰਣਧੀਰ ਸਿੰਘ ਨਾਰੰਗਵਾਲ ਜੀ ਦੇ ਸਮਾਰਕ ਤੇ ਖੜੇ ਹਾਂ। ਬਾਲਾ ਜਰਨੈਲ, ਜੇ ਆਪਾਂ ਨੂੰ ਕਹਿ ਦਈਏ ਵੀ ਬ੍ਰਹਮ ਗਿਆਨੀ ਸੀਗੇ, ਇਹ ਉਹੀ ਭਾਈ ਰਣਧੀਰ ਸਿੰਘ ਨੇ ਜਿਨ੍ਹਾਂ ਨੇ ਰਕਾਬਗੰਜ ਦੀ ਕੰਧ ਦਾ ਮੋਰਚਾ ਦਿੱਲੀ ਜਾ ਕੇ ਲਾਇਆ ਸੀ। ਕਿੰਨੇ ਕੁ ਲੋਕ ਉਹਨਾਂ ਦੇ ਬਾਰੇ ਇੱਥੇ ਪੁੱਛਣ ਆਉਂਦੇ ਆ? ਮਤਲਬ ਉਹਨਾਂ ਨੂੰ ਲੱਗ ਤੁਹਾਨੂੰ ਲੱਗਦਾ ਕਿ ਜਿਹੜੀ ਢਾਪ ਬਣੀ ਹੈ, ਸਰਕਾਰਾਂ ਨੂੰ ਉਹਦੇ ਬਾਰੇ ਧਿਆਨ ਦੇਣਾ ਚਾਹੀਦਾ, ਲੋਕਾਂ ਨੂੰ ਉਹ ਆਕਰਸ਼ਿਤ ਦਾ ਕੇਂਦਰ ਬਣਨਾ ਚਾਹੀਦਾ?
ਹਾਂਜੀ, ਉੱਥੇ ਬਣਨਾ ਚਾਹੀਦਾ ਪਰ ਬਣਾਉਂਦਾ ਕੋਈ ਨਹੀਂ।
ਤੇ ਫਿਰ ਉਹ ਮਤਲਬ ਬਾਦਲ ਸਾਹਿਬ ਨੇ ਸੁਰਖੀਆਂ 'ਚ ਸਿਰਫ ਉਹ ਜਿਹੜਾ ਉਹ ਨਾਮ ਲੱਗਿਆ, ਉਹਨਾਂ ਨੇ ਇਨੋਗ੍ਰੇਸ਼ਨ ਕੀਤੀ, ਉਹ ਤੋਂ ਬਾਅਦ ਤਾਂ ਉੱਥੇ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਇਆ ਉੱਥੇ।
ਹੁਣ ਤਾਂ ਅਸੀਂ ਜਾਂਦੇ ਨਹੀਂ ਦੇਖਿਆ, ਹੁਣ ਤਾਂ ਬਹੁਤ ਉੱਥੇ ਸਫਾਈ ਵੀ ਨਹੀਂ ਹੋ ਰਹੀ।
ਜਿਹੜੇ ਸਾਡੇ ਗਦਰੀ ਸ਼ਹੀਦ ਹੋਏ ਨੇ, ਸਾਡੇ ਦੇਸ਼ ਦੇ ਲਈ ਆਪਣੀ ਜਾਨਾਂ ਕੁਰਬਾਨ ਤੱਕ ਕਰਕੇ ਚਲੇ ਗਏ ਨੇ, ਉਹਨਾਂ ਦੇ ਨਾਲ ਆਪਣੇ ਨਾਲ ਵਤੀਰਾ ਕੀ ਹੋ ਰਿਹਾ? ਇਹ ਸਮਾਰਕ ਬਣਵਾਈ ਸੀ ਤਾਂ ਸਮਾਰਕ ਦੇ ਵਿੱਚ ਖੜੇ ਆ ਭਾਈ ਰਣਧੀਰ ਸਿੰਘ ਨਾਰੰਗਵਾਲ, ਜਿਹੜੇ ਭਗਤ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਸੀ, ਜਿਨ੍ਹਾਂ ਨੇ ਕਿਤਾਬ ਲਿਖੀ ਸੀ ਜੇਲ੍ਹ ਚਿੱਠੀਆਂ। ਤਾਂ ਦੋਸਤੋ, ਇੱਕ ਵਾਰੀ ਸਮਾਰਕ ਦੇ ਵਿੱਚ ਨਿਗਾਹ ਪਾਓ, ਗਿਰਦੇ ਪਈਆਂ ਇਹ ਦੀਵਾਰਾਂ ਇਹ ਕਹਿੰਦੀਆਂ ਨੇ ਕਿ ਇਹਨਾਂ ਨੂੰ ਬਚਾ ਲਓ। ਇਹ ਕਹਿੰਦੀਆਂ ਨੇ ਭਾਈ ਰਣਧੀਰ ਸਿੰਘ ਨਾਰੰਗਵਾਲ ਜਿਹੜੇ ਸੀਗੇ ਦੇਸ਼ ਦੇ ਪਿੱਛੇ ਆਪਣੀ ਕੁਰਬਾਨੀਆਂ ਦੇ ਗਏ, ਤੇ ਸਾਡੇ ਨਾਲ ਉਹਨਾਂ ਦੀ ਪਿੱਛੇ ਜਾਣ ਤੋਂ ਬਾਅਦ ਇਹ ਸਮਾਰਕਾਂ ਦਾ ਹਾਲ ਦੇਖੋ ਜਰਾ ਤੁਸੀਂ। ਯਾਦਗਾਰ ਜਿਹੜੀ ਸਮਾਰਕ ਹੈ, ਇਹਨੂੰ ਤਾਂ ਹੱਥਾਂ ਤੇ, ਇਹਨੂੰ ਤਾਂ ਪਲਕਾਂ ਤੇ ਰੱਖਣਾ ਚਾਹੀਦਾ ਹੈ। ਇਹਦੀ ਇੱਥੇ ਕੰਪਿਊਟਰ ਸੈਂਟਰ ਬਣਨਾ ਚਾਹੀਦਾ, ਉਹਨਾਂ ਦੀ ਲਾਇਬ੍ਰੇਰੀ ਬਣਨੀ ਚਾਹੀਦੀ ਹੈ। ਪਰ ਹਾਲ ਦੇਖੋ, ਵੀਰਾਨਾ ਜੰਗਲ। ਆ ਦੇਖੋ ਮਿੱਟੀਆਂ ਟੁੱਟੀਆਂ ਹੋਈਆਂ ਟਾਈਲਾਂ, ਦੀਵਾਰ ਤੇ ਚੜੀ ਹੋਈ ਸਿਲਣਾ ਤੁਸੀਂ ਦੇਖੋ। ਇਹ ਲੱਗਦੀਆਂ ਨੇ ਕਿ ਉਹ ਯੋਧੇ ਸੀ, ਉਹ ਯੋਧੇ ਸੀ ਜਿਨ੍ਹਾਂ ਨੇ ਆਪਣੀ ਜਾਨ ਜਿਹੜੀ ਹੈ ਉਹ ਦੇਸ਼ ਦੇ ਲਈ ਹੱਸਦੇ ਹੱਸਦੇ ਕੁਰਬਾਨ ਕਰ ਦਿੱਤੀ। ਇਹ ਭਾਈ ਰਣਧੀਰ ਸਿੰਘ ਨਾਰੰਗਵਾਲ ਜੀ, ਆ ਜਿਹੜਾ ਤੁਸੀਂ ਦੇਖ ਰਹੇ ਹੋ ਕਿਸੇ ਜਿਹੜਾ ਨਿਸ਼ਾਨ ਸਾਹਿਬ ਝੂਲਦਾ ਪਿਆ ਹੈ, ਇੱਥੇ ਬੈਠ ਕੇ ਉਹ ਸਿਮਰਨ ਕਿਆ ਕਰਦੇ ਸੀ। ਬਹੁਤ ਵੱਡੇ ਕੀਰਤਨਕਾਰ ਸੀ, ਬਹੁਤ ਵੱਡੇ ਉਹ ਬ੍ਰਹਮ ਗਿਆਨੀ ਸੀਗੇ। ਇੱਥੇ ਬੈਠ ਕੇ ਉਹ ਕੀਰਤਨ ਕਰਦੇ ਸੀ। ਔਰ ਤੁਹਾਨੂੰ ਮੈਂ ਹੋਰ ਗੱਲਾਂ ਦੱਸਾਂ, ਜਿਹੜੀ ਭਾਈ ਰਣਧੀਰ ਸਿੰਘ ਅਕੈਡਮੀ ਹੈ ਕਿੱਥੇ ਬਣੀ ਹੈ, ਬਿਲਕੁਲ ਖਾਲੀ ਵੀਰਾਨ। ਇਹ ਸ਼ਹੀਦਾਂ ਦੇ ਨਾਲ ਕੀਤੀ ਹੋਈ ਗੱਦਾਰੀ ਹੈ। ਕਈ ਵਾਰੀ ਸੋਚਦੇ ਹਾਂ ਵੀ ਸ਼ਹੀਦਾਂ ਨੇ ਜਿਹੜੀ ਸ਼ਹਾਦਤ ਹੈ ਉਹ ਕਿਉਂ ਦਿੱਤੀ ਹੋਣੀ ਹੈ, ਕਿ ਇਹਨਾਂ ਗੱਦਾਰ ਲੋਕਾਂ ਦੇ ਲਈ ਦਿੱਤੀ ਹੋਣੀ ਹੈ।
ਆ ਨਿਉ ਪੱਥਰ ਹੈ, ਜਦੋਂ ਬਾਦਲ ਦੀ ਸਰਕਾਰ ਸੀ, ਆਹ ਜਿਹੜਾ ਨਿਉ ਪੱਥਰ ਹੈ ਪੰਦਰਾਂ ਦਸ ਗਿਆਰਾਂ ਨੂੰ ਰੱਖਿਆ ਗਿਆ ਸੀਗਾ। ਉਸ ਤੋਂ ਬਾਅਦ ਇੱਥੇ ਕੋਈ ਲੀਡਰ ਆ ਕੇ ਨਹੀਂ ਖੜਦਾ, ਉਸ ਤੋਂ ਬਾਅਦ ਇੱਥੇ ਕੋਈ ਨੌਜਵਾਨ। ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਦੋਸਤੋ, ਮੈਂ ਆਕਾਸ਼ Nirpakh Post ਪੰਜਾਬ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤਾਂ ਜਿਵੇਂ ਕਿ ਤੁਸੀਂ ਅਕਸਰ ਮੈਨੂੰ ਦੇਖਦੇ ਹੋਵੋਗੇ ਕਿ ਮੈਂ ਹਿਸਟੋਰੀਕਲ ਔਰ ਸਾਡੇ ਦਾਦੇ ਗਦਰੀ ਬਾਬੇ ਜਿਹੜੀ ਸਾਡੀ ਜਿਹੜੀ ਇੱਕ ਮੁਹਿੰਮ ਹੈ, ਸਾਡੇ ਚੈਨਲ ਦੀ ਇੱਕ ਜਿਹੜੀ ਮੁਹਿੰਮ ਹੈ, ਅਸੀਂ ਉਹ ਚਲਾ ਰਹੇ ਹਾਂ। ਤਾਂ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪਹੁੰਚੇ ਹਾਂ ਪਿੰਡ ਨਾਰੰਗਵਾਲ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਇੱਕ ਵਾਰੀ ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਪੂਰੀ ਸਮਾਰਕ ਦਿਖਾਈ ਜਾਵੇ ਵੀ ਸਮਾਰਕ ਜਿਹੜੀ ਹੈ ਕੀ। ਇੱਕ ਵਾਰੀ ਮੈਂ ਦੱਸ ਵੀ ਦੇਣਾ ਚਾਹੁੰਦਾ ਹਾਂ ਕਿ ਅਸੀਂ ਭਾਈ ਰਣਧੀਰ ਸਿੰਘ ਨਾਰੰਗਵਾਲ ਜੀ ਦੇ ਸਮਾਰਕ ਤੇ ਖੜੇ ਹਾਂ। ਬਾਲਾ ਜਰਨੈਲ, ਜੇ ਆਪਾਂ ਉਹਨੂੰ ਕਹਿ ਦਈਏ ਵੀ ਬ੍ਰਹਮ ਗਿਆਨੀ ਸੀਗੇ, ਉਹ ਲਿਖਦੇ ਵੀ ਸੀ, ਉਹ ਗਾਉਂਦੇ ਵੀ ਸੀ, ਉਹ ਕੀਰਤਨਕਾਰ ਵੀ ਸੀਗੇ। ਬਾਣੀ ਦਾ ਉਹਨਾਂ ਨੂੰ ਇੰਨਾ ਸ਼ੌਂਕ ਸੀ ਕਿ ਬਹੱਤਰ ਬਹੱਤਰ ਘੰਟੇ ਲਗਾਤਾਰ ਕੀਰਤਨ ਕਰਦੇ ਰਹਿੰਦੇ ਸੀ, ਤੇ ਅੱਜ ਦੇ ਲੋਕ ਦੋ ਘੰਟੇ ਨਹੀਂ ਕੀਰਤਨ ਕਰ ਪਾਉਂਦੇ। ਤਾਂ ਦੋਸਤੋ, ਅਸੀਂ ਭਾਈ ਰਣਧੀਰ ਸਿੰਘ ਨਾਰੰਗਵਾਲ ਦੀ ਜਿਹੜੀ ਸਮਾਰਕ ਹੈ, ਯਾਦਗਾਰੀ ਸਮਾਰਕ ਹੈ, ਅਸੀਂ ਉਹਦੇ ਵਿੱਚ ਖੜੇ ਹਾਂ। ਤਾਂ ਇੱਕ ਵਾਰ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿੰਦਾ ਵੀ ਜਿਹੜੀ ਸਮਾਰਕ, ਆਪਾਂ ਉਹਨਾਂ ਦੇ ਇਤਿਹਾਸ ਬਾਰੇ ਬਾਅਦ ਚ ਗੱਲ ਕਰਾਂਗੇ। ਪਹਿਲਾਂ ਮੈਂ ਇੱਕ ਵਾਰੀ ਇਸ ਬਾਰੇ ਗੱਲ ਕਰ ਲੈਣਾ, ਜਿਹੜੇ ਆਪਣੀਆਂ ਹਕੂਮਤਾਂ ਨੇ, ਆਪਣੀਆਂ ਸਰਕਾਰਾਂ ਨੇ, ਜਿਹੜੇ ਸਰਕਾਰਾਂ ਜਿਹੜੇ ਸਾਡੇ ਗਦਰੀ ਸ਼ਹੀਦ ਹੋਏ ਨੇ, ਸਾਡੇ ਦੇਸ਼ ਦੇ ਲਈ ਆਪਣੀ ਜਾਨਾਂ ਕੁਰਬਾਨ ਤੱਕ ਕਰਕੇ ਚਲੇ ਗਏ ਨੇ, ਉਹਨਾਂ ਦੇ ਨਾਲ ਆਪਣੇ ਨਾਲ ਵਤੀਰਾ ਕੀ ਹੋ ਰਿਹਾ। ਪਹਿਲਾਂ ਤੁਸੀਂ ਮੇਰੇ ਪਿੱਛੇ ਦੇਖੋ, ਆਪਾਂ ਐਂਟਰ ਕਰ ਚੁੱਕੇ ਹਾਂ ਜਿਹੜੀ ਇਹ ਲਾਇਬ੍ਰੇਰੀ ਹੈ। ਇੱਕ ਵਾਰ ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਮੇਰੇ ਪਿੱਛੇ ਆਓ। ਆ ਤੁਸੀਂ ਦੇਖੋ, ਆਪਾਂ ਸਟਾਰਟਿੰਗ ਤੋਂ ਸਟਾਰਟ ਕਰਦੇ ਹਾਂ ਕਿ ਇਹ ਉਹਨਾਂ ਦੀ ਯਾਦਗਾਰੀ ਦੇ ਵਿੱਚ ਜਿਹੜੀ ਇਹ ਸਮਾਰਕ ਤਿਆਰ ਕਰਵਾਈ ਸੀਗੀ। ਔਰ ਜਿਹੜੀ ਇਹ ਸਮਾਰਕ ਹੈ, ਇਹ ਸਮਾਰਕ ਦਾ ਹਾਲ ਦੇਖੋ, ਹਾਲ ਕੀ ਹੈ। ਜਦੋਂ ਬਾਦਲਾਂ ਦੀ ਸਰਕਾਰ ਹੁੰਦੀ ਸੀ ਤਾਂ ਉਹਨਾਂ ਨੇ ਇਹਨਾਂ ਦੀ ਯਾਦਗਾਰੀ ਦੇ ਲਈ ਇਹ ਸਮਾਰਕ ਬਣਵਾਈ ਸੀ। ਤਾਂ ਸਮਾਰਕ ਦੇ ਵਿੱਚ ਖੜੇ ਆ ਭਾਈ ਰਣਧੀਰ ਸਿੰਘ ਨਾਰੰਗਵਾਲ, ਜਿਹੜੇ ਭਗਤ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਸੀ, ਜਿਨ੍ਹਾਂ ਨੇ ਕਿਤਾਬ ਲਿਖੀ ਸੀ ਜੇਲ੍ਹ ਚਿੱਠੀਆਂ। ਤਾਂ ਦੋਸਤੋ, ਇੱਕ ਵਾਰੀ ਸਮਾਰਕ ਦੇ ਵਿੱਚ ਨਿਗਾਹ ਪਾਓ, ਸਾਰੀ ਬਰੀਫ ਕਰੂੰਗਾ ਤੁਹਾਨੂੰ ਸਟੋਰੀ, ਕਿਉਂਕਿ ਅਸੀਂ ਦੂਰ ਦੂਰ ਜਾਂਦੇ ਰਹਿੰਦੇ ਹਾਂ, ਐਦਾਂ ਦੀਆਂ ਸਟੋਰੀਆਂ ਤੁਹਾਡੇ ਰੂਬਰੂ ਅਸੀਂ ਤੁਹਾਡੇ ਮੂਹਰੇ ਪੇਸ਼ਕਸ਼ ਕਰ ਸਕੀਏ। ਤਾਂ ਦੋਸਤੋ, ਆਹ ਦੇਖੋ, ਇਹ ਭਾਈ ਰਣਧੀਰ ਸਿੰਘ ਨਾਰੰਗਵਾਲ ਦੀ ਜਿਹੜੀ ਹੈ ਸਮਾਰਕ ਹੈ, ਯਾਦਗਾਰ ਸਮਾਰਕ ਬਣਾਈ ਹੈ। ਆਹ ਦੇਖੋ, ਆਹ ਦੀਵਾਲੀ ਤੇ ਰੰਗੋਲੀ ਕਿਤੇ ਬਣੀ ਹੋਣੀ ਹੈ, ਤਾਂ ਆਹ ਰੰਗੋਲੀ ਦਾ ਹਾਲ ਤੁਸੀਂ ਦੇਖੋ। ਆਹ ਦੇਖੋ, ਟੁੱਟਦੇ ਗਿਰਦੇ ਪਈਆਂ ਇਹ ਦੀਵਾਰਾਂ, ਇਹ ਕਹਿੰਦੀਆਂ ਨੇ ਕਿ ਇਹਨਾਂ ਨੂੰ ਬਚਾ ਲਓ। ਇਹ ਕਹਿੰਦੀਆਂ ਨੇ ਭਾਈ ਰਣਧੀਰ ਸਿੰਘ ਨਾਰੰਗਵਾਲ ਜਿਹੜੇ ਸੀਗੇ ਦੇਸ਼ ਦੇ ਪਿੱਛੇ ਆਪਣੀ ਕੁਰਬਾਨੀਆਂ ਦੇ ਗਏ, ਤੇ ਸਾਡੇ ਨਾਲ ਉਹਨਾਂ ਦੀ ਪਿੱਛੇ ਜਾਣ ਤੋਂ ਬਾਅਦ ਇਹ ਸਮਾਰਕਾਂ ਦਾ ਹਾਲ ਦੇਖੋ ਜਰਾ ਤੁਸੀਂ। ਆਹ ਦੇਖੋ, ਮਿੱਟੀਆਂ ਟੁੱਟੀਆਂ ਹੋਈਆਂ ਟਾਈਲਾਂ, ਦੀਵਾਰ ਤੇ ਚੜ੍ਹੀ ਹੋਈ ਸਿਲਣਾ ਤੁਸੀਂ ਦੇਖੋ। ਇਹ ਲੱਗਦੀਆਂ ਨੇ ਕਿ ਉਹ ਯੋਧੇ ਸੀ, ਉਹ ਯੋਧੇ ਸੀ ਜਿਨ੍ਹਾਂ ਨੇ ਆਪਣੀ ਜਾਨ ਜਿਹੜੀ ਹੈ ਉਹ ਦੇਸ਼ ਦੇ ਲਈ ਹੱਸਦੇ ਹੱਸਦੇ ਕੁਰਬਾਨ ਕਰ ਦਿੱਤੀ। ਮੇਰੇ ਪਿੱਛੇ ਦੇਖੋ, ਲੱਗਦਾ ਹੈ ਕਿ ਤੁਹਾਨੂੰ ਜਿਹੜੀ ਇਹ ਸਮਾਰਕ ਹੈ ਇਸ ਨੂੰ ਯਾਦਗਾਰ ਜਿਹੜੀ ਸਮਾਰਕ ਹੈ, ਇਹਨੂੰ ਤਾਂ ਹੱਥਾਂ ਤੇ, ਇਹਨੂੰ ਤਾਂ ਪਲਕਾਂ ਤੇ ਰੱਖਣਾ ਚਾਹੀਦਾ ਹੈ। ਇਹਦੀ ਇੱਥੇ ਕੰਪਿਊਟਰ ਸੈਂਟਰ ਬਣਨਾ ਚਾਹੀਦਾ, ਉਹਨਾਂ ਦੀ ਲਾਇਬ੍ਰੇਰੀ ਬਣਨੀ ਚਾਹੀਦੀ ਹੈ। ਪਰ ਹਾਲ ਦੇਖੋ, ਵੀਰਾਨਾ ਜੰਗਲ ਜੰਗਲ ਲੱਗਦਾ ਦੋਸਤੋ ਬਿਲਕੁਲ। ਇੱਥੇ ਤੁਸੀਂ ਦੇਖੋ ਜੰਗਲੀ ਜਾਨਵਰ ਕੀ, ਇੱਥੇ ਤੁਸੀਂ ਦੇਖੋ ਸੱਪ ਸਪੋਲੇ ਕਿੰਨੇ ਫਿਰਦੇ ਹੋਣੇ ਆ। ਸਰਕਾਰਾਂ ਦਾ ਧਿਆਨ ਕਿੱਧਰ ਹੈ? ਆ ਤੁਸੀਂ ਦੇਖੋ, ਮੈਂ ਇੱਕ ਵਾਰੀ ਹੋਰ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰੀ ਉੱਧਰ ਦੇਖੋ, ਮੈਨੂੰ ਉੱਧਰ ਜਾਣਾ ਹੀ ਪੈਣਾ। ਆ ਤੁਸੀਂ ਦੇਖੋ ਇੱਕ ਵਾਰੀ, ਇਹ ਬਿਲਕੁਲ ਡੇਂਜਰਸ ਜਗ੍ਹਾ ਹੈ, ਬਿਲਕੁਲ ਡੇਂਜਰਸ ਜਗ੍ਹਾ ਹੈ ਇਹ। ਆ ਦੇਖੋ, ਇਹ ਭਾਈ ਰਣਧੀਰ ਸਿੰਘ ਨਾਰੰਗਵਾਲ ਜੀ, ਆ ਜਿਹੜਾ ਤੁਸੀਂ ਦੇਖ ਰਹੇ ਹੋ ਕਿਸੇ ਜਿਹੜਾ ਨਿਸ਼ਾਨ ਸਾਹਿਬ ਝੂਲਦਾ ਪਿਆ ਹੈ, ਇੱਥੇ ਬੈਠ ਕੇ ਉਹ ਸਿਮਰਨ ਕਿਆ ਕਰਦੇ ਸੀ। ਬਹੁਤ ਵੱਡੇ ਕੀਰਤਨਕਾਰ ਸੀ, ਬਹੁਤ ਵੱਡੇ ਉਹ ਬ੍ਰਹਮ ਗਿਆਨੀ ਸੀਗੇ, ਇੱਥੇ ਬੈਠ ਕੇ ਉਹ ਕੀਰਤਨ ਕਰਦੇ ਸੀ। ਔਰ ਤੁਹਾਨੂੰ ਮੈਂ ਹੋਰ ਗੱਲਾਂ ਦੱਸਾਂ, ਜਿਹੜੀ ਭਾਈ ਰਣਧੀਰ ਸਿੰਘ ਅਕੈਡਮੀ ਹੈ ਇੱਥੇ ਬਣੀ ਹੈ, ਬਿਲਕੁਲ ਖਾਲੀ ਵੀਰਾਨ। ਇੱਥੇ ਸ਼ਾਇਦ ਹੀ ਕੋਈ ਵਿਰਲਾ ਵਿਰਲਾ ਹੀ ਆਂਦਾ ਹੋਣਾ। ਪਿੱਛੇ ਦੇਖੋ ਸਰੋਵਰ ਬਣਿਆ ਹੋਇਆ ਸੀ, ਕੀ ਹਾਲ ਹੈ, ਸੁੱਕ ਗਿਆ। ਆ ਤੁਸੀਂ ਦੇਖੋ ਵੀ ਸਾਡੇ ਜਿਹੜੇ ਦੇਸ਼ ਦੇ ਫਰੀਡਮ ਫਾਈਟਰਸ ਨੇ, ਉਹਨਾਂ ਦਾ ਹਾਲ ਕੀ ਕੀਤਾ ਹੋਇਆ ਅੱਜ ਕੱਲ੍ਹ ਦੀ ਦੁਨੀਆਦਾਰੀ ਨੇ। ਚਲੋ ਖੈਰ, ਸਰਕਾਰਾਂ ਤਾਂ ਸਰਕਾਰਾਂ, ਲੋਕ ਵੀ, ਲੋਕਾਂ ਨੂੰ ਵੀ ਤਾਂ ਸੋਚਣਾ ਚਾਹੀਦਾ ਹੈ ਕਿ ਭਾਈ ਰਣਧੀਰ ਸਿੰਘ ਨਾਰੰਗਵਾਲ ਨੇ ਜਿਹੜੀ ਆਪਣੀ ਜ਼ਿੰਦਗੀ ਕੁਰਬਾਨ ਕਰ ਦਿੱਤੀ ਦੇਸ਼ ਨੂੰ ਮਾਡਰਨਾਈਜ਼ ਕਰਨ ਦੇ ਲਈ, ਦੇਸ਼ ਨੂੰ ਆਜ਼ਾਦੀ, ਉਹਨਾਂ ਨੂੰ ਇਨਕਲਾਬ ਦੀ ਤਰਫ ਲੈ ਕੇ ਜਾਣ ਦੇ ਲਈ, ਇਹ ਉਹੀ ਭਾਈ ਰਣਧੀਰ ਸਿੰਘ ਨੇ ਜਿਨ੍ਹਾਂ ਨੇ ਰਕਾਬਗੰਜ ਦੀ ਕੰਧ ਦਾ ਮੋਰਚਾ ਦਿੱਲੀ ਜਾ ਕੇ ਲਾਇਆ ਸੀ। ਤਾਂ ਦੋਸਤੋ, ਤੁਸੀਂ ਆਪਾਂ ਕਹਿ ਤਾਂ ਦਿੰਨੇ ਆਪਾਂ ਬਹੁਤ ਵੱਡੇ ਇਨਕਲਾਬੀ ਹਾਂ, ਆਪਾਂ ਆਪਾਂ ਇੱਕ ਸਿੰਗਰ ਦੇ ਪਿੱਛੇ ਰੋਈ ਜਾਂਦੇ ਆ ਜਿਹੜਾ ਗਲੋਬਲ ਬਣ ਚੁੱਕਿਆ, ਉਹਦੇ ਪਿੱਛੇ ਆਪਾਂ ਹੰਝੂ, ਉਹਨਾਂ ਦੇ ਕਨਸਰਟ 'ਤੇ ਜਾ ਕੇ ਹੰਝੂ ਕੱਢਦੇ ਪਏ ਨੇ। ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ, ਲਾਹਨਤ ਆਣੀ ਚਾਹੀਦੀ ਹੈ। ਇੱਕ ਵਾਰ ਤੁਸੀਂ ਦੇਖੋ ਮੇਰੇ ਪਿੱਛੇ ਤਸਵੀਰਾਂ, ਤਸਵੀਰਾਂ ਕੀ ਬਿਆਨ ਕਰਦੀਆਂ ਨੇ। ਇਹ ਹਾਲ ਹੈ ਸਾਡੇ ਸ਼ਹੀਦਾਂ ਦਾ। ਸਾਡੀ ਸ਼ਹੀਦਾਂ ਨੂੰ ਸ਼ਰਧਾਂਜਲੀ ਐਦਾਂ ਦਿੱਤੀ ਜਾਂਦੀ ਸਾਡੇ ਹਿੰਦੁਸਤਾਨ ਦੇ ਵਿੱਚ। ਸਾਡਾ ਇਹ ਪੰਜਾਬ ਹੈ, ਸਾਡਾ ਇਹ ਪੰਜਾਬ ਪੰਜ ਦਰਿਆਵਾਂ ਦੀ ਜਿਹੜੀ ਧਰਤੀ। ਤਾਂ ਦੋਸਤੋ, ਇਹ ਉਹਨਾਂ ਦੇ ਬਾਰੇ ਜਿਹੜਾ ਹਾਲ ਹੈ, ਬਿਲਕੁਲ ਤੁਸੀਂ ਦੇਖੋ ਇਮਾਰਤ ਟੁੱਟਣ ਵਰਗੀ ਹੋਈ ਪਈ ਹੈ। ਇਹ ਨਿਸ਼ਾਨ ਸਾਹਿਬ ਝੂਲਦਾ ਪਿਆ, ਸਾਡੀ ਸ਼ਾਨ ਦਾ ਪ੍ਰਤੀਕ, ਸਾਡੀ ਮੁੱਛ ਦਾ ਪ੍ਰਤੀਕ, ਜਿਹੜੀ ਸਿੱਖੀ ਇਤਿਹਾਸ ਦਾ ਜਿਹੜਾ ਇਹ ਨਿਸ਼ਾਨ ਸਾਹਿਬ ਹੈ। ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਮੇਰੇ ਪਿੱਛੇ ਆਓ ਇੱਕ ਵਾਰੀ, ਮੈਂ ਤੁਹਾਨੂੰ ਤਸਵੀਰਾਂ ਦਿਖਾਣਾ ਇੱਕ ਵਾਰੀ। ਬਹੁਤ ਵੱਡੀਆਂ ਤੇ ਐਕਸਕਲੂਸਿਵ ਤਸਵੀਰਾਂ ਨੇ। ਇਹ ਜਿਹੜੀ ਟੁੱਟੀ ਜਰਜਰ ਹੋਈ ਇਮਾਰਤ ਹੈ, ਇਮਾਰਤ ਦੇ ਬਾਰੇ ਜਿਹੜੀ ਇਹਦੀ ਹੋਰ ਵੀ ਖਾਸੀਅਤ ਹੈ, ਭਾਈ ਰਣਧੀਰ ਸਿੰਘ ਨਾਰੰਗਵਾਲ ਜੀ ਕੌਣ ਸੀ, ਭਾਈ ਰਣਧੀਰ ਸਿੰਘ ਜੀ ਦੇ ਪਰਿਵਾਰ ਵਾਲੇ ਕਿੱਥੇ ਨੇ ਇਸ ਟਾਈਮ ਤੇ? ਭਾਈ ਰਣਧੀਰ ਸਿੰਘ ਨਗਰ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਸਥਿਤ ਹੈ, ਅਸੀਂ ਲੋਕਾਂ ਤੋਂ ਵੀ ਜਾਣਾਂਗੇ ਭਾਈ ਰਣਧੀਰ ਸਿੰਘ ਨਗਰ ਹੈ ਕੀ। ਪਹਿਲਾਂ ਇੱਕ ਵਾਰੀ ਮੈਂ ਤੁਹਾਨੂੰ ਚੀਜ਼ਾਂ ਦਿਖਾਣਾ। ਤੁਸੀਂ ਦੇਖੋ ਮੇਰੇ ਪਿੱਛੇ ਆਹ ਜਿਹੜਾ ਨਿਉ ਪੱਥਰ ਹੈ, ਆਹ ਬਲੈਕ ਕਲਰ ਦਾ ਜਿਹੜਾ ਪੱਥਰ ਹੈ, ਆਹ ਦੇਖੋ ਤੁਸੀਂ ਇੱਥੇ ਜੰਗ ਪੇੜ ਪੌਦਿਆਂ ਦਾ ਹਾਲ ਕੀ ਹੈ, ਜੰਗਲੀ ਬਣ ਚੁੱਕੇ ਨੇ ਬਿਲਕੁਲ। ਆਹ ਹਾਲ ਦੇਖੋ ਤੁਸੀਂ, ਆਹ ਤਾਂ ਮੇਰੇ ਪਿੱਛੇ ਦੇਖੋ ਤੁਸੀਂ, ਆਹ ਨਿਉ ਪੱਥਰ, ਆਹ ਨਿਉ ਪੱਥਰ ਹੈ। ਜਦੋਂ ਬਾਦਲ ਦੀ ਸਰਕਾਰ ਸੀ, ਆਹ ਜਿਹੜਾ ਨਿਉ ਪੱਥਰ ਹੈ ਪੰਦਰਾਂ ਦਸ ਗਿਆਰਾਂ ਨੂੰ ਰੱਖਿਆ ਗਿਆ ਸੀਗਾ।
ਉਸ ਤੋਂ ਬਾਅਦ ਕਿਸੇ ਨੇ ਇਹਦੀ ਸਾਰ ਹੀ ਨਹੀਂ ਲਈ। ਉਸ ਤੋਂ ਬਾਅਦ ਇੱਥੇ ਕੋਈ ਲੀਡਰ ਆ ਕੇ ਨਹੀਂ ਖੜਦਾ। ਉਸ ਤੋਂ ਬਾਅਦ ਇੱਥੇ ਕੋਈ ਨੌਜਵਾਨ ਰੀਲਾਂ ਇੱਥੇ ਆ ਕੇ ਬਣਾ ਲਿਆ ਕਰੋ ਨੌਜਵਾਨੋ, ਇੱਥੇ ਆ ਕੇ ਰੋ ਲਿਆ ਕਰੋ ਜਿਹੜੇ ਸਾਡੇ ਦੇਸ਼ ਦੇ ਲਈ ਸ਼ਹੀਦ ਹੋ ਗਏ, ਕੁਰਬਾਨ ਹੋ ਗਏ। ਕਿੱਥੇ ਆਪਾਂ ਸਟੈਂਡ ਕਰਦੇ ਨੇ, ਕਿੱਥੇ ਖੜੇ ਆ ਆਪਾਂ? ਤੁਸੀਂ ਦੇਖੋ, ਰੂਹਾਂ ਬਸਦੀਆਂ ਨੇ, ਉਹ ਨਿਸ਼ਾਨ ਸਾਹਿਬ ਝੂਲਦਾ ਪਿਆ, ਰੂਹਾਂ ਰੂਹਾਂ ਬਸਦੀਆਂ ਪਈਆਂ ਨੇ। ਅੱਛਾ, ਰੂਹਾਂ ਬਸਦੀਆਂ ਨੇ ਇੱਥੇ। ਉੱਥੇ ਬੈਠ ਕੇ ਸਿਮਰਨ ਕਰਦੇ ਸੀ ਭਾਈ ਰਣਧੀਰ ਸਿੰਘ ਜੀ। ਆ ਦੇਖੋ ਹਾਲ ਹੈ, ਆ ਜਰਾਂ ਲੱਗੀਆਂ ਹੋਈਆਂ ਨੇ। ਆ ਆ ਦੇਖੋ, ਆ ਜਰਜਰ, ਆ ਦੇਖੋ, ਆ ਦੇਖੋ ਜੀ, ਆ ਦੇਖਿਓ, ਕੋਈ ਬਰਸੋਂ ਤੋਂ ਨਹੀਂ ਆਇਆ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇੱਥੇ ਕੋਈ ਲੀਡਰ, ਇੱਥੇ ਕੋਈ ਲੀਡਰ ਸਾਹਿਬਾਨ, ਲੁਧਿਆਣਾ ਦੇ ਆਲਾ ਅਧਿਕਾਰੀ, ਲੁਧਿਆਣਾ ਦੀ ਐਡਮਿਨਿਸਟ੍ਰੇਸ਼ਨ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਕਿਉਂ ਨਹੀਂ ਧਿਆਨ ਦਿੰਦੀ ਸਾਡੇ ਸ਼ਹੀਦਾਂ ਦੇ ਕੰਨੀ? ਸਾਡਾ ਸਟੋਰੀ ਦਿਖਾਉਣ ਦਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਪਤਾ ਲੱਗ ਸਕੇ ਜਿਹੜੇ ਸਾਡੇ ਬਾਲਾ ਜਰਨੈਲ ਸੀਗੇ, ਜਿਹੜੇ ਗਦਰੀ ਬਾਬੇ ਸੀਗੇ, ਸਾਡੇ ਦਾਦੇ ਗਦਰੀ ਬਾਬੇ। ਤਾਂ ਦੋਸਤੋ, ਗਦਰੀ ਬਾਬਿਆਂ ਦੇ ਨਾਲ ਜਿਹੜਾ ਸਲੂਕ ਹੈ ਉਹ ਕਿਹੜਾ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਬੜਾ ਮਨ ਉਦਾਸ ਹੋ ਜਾਂਦਾ ਹੈ ਜਦੋਂ ਦੀ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਤਾਂ ਦੋਸਤੋ, ਹਾਲਤ ਦੇਖੋ ਤੁਸੀਂ, ਹਾਲਤ ਤੁਸੀਂ ਦੇਖੋ। ਇੱਥੇ ਲੋਕ ਜਿਹੜੇ ਹੈ ਦਿਲਜੀਤ ਦੁਸਾਂਝ ਦੇ ਸ਼ੋਅ ਦੇ ਵਿੱਚ ਜਾ ਕੇ ਅਥਰੂ ਬਹਾ ਰਹੇ ਨੇ, ਉਹਨਾਂ ਦੇ ਗਾਣੇ ਰਿਪੀਟ ਕਰਦੇ ਪਏ ਨੇ। ਪਰ ਤੁਸੀਂ ਦੇਖੋ ਭਾਈ ਰਣਧੀਰ ਸਿੰਘ ਜੀ ਜਿਹੜੇ ਸੀਗੇ, ਉਹਨਾਂ ਦੀ ਸਮਾਰਕ ਦਾ ਹਾਲ ਕੀ ਹੈ, ਟੁੱਟੀ ਪਈ ਹੈ। ਆਹ ਦੇਖੋ ਅੰਮ੍ਰਿਤ, ਇੱਧਰ ਦਿਖਾਓ ਤੁਸੀਂ, ਇੱਧਰ ਦੇਖੋ, ਇਹ ਹਾਲ ਹੈ, ਇਹ ਹਾਲ ਹੈ ਇਸ ਸਮਾਰਕ ਦਾ। ਟੁੱਟੀਆਂ ਟਾਈਲਾਂ ਦੇਖੋ, ਇਹ ਕਦੇ ਵੀ ਡਿੱਗ ਸਕਦੀ ਹੈ। It is the most dangerous. ਤੁਸੀਂ ਦੇਖੋ ਕਿਦਾਂ ਤਰੇੜਾਂ ਪਈਆਂ ਹੋਈਆਂ ਨੇ। ਇਹ ਸ਼ਹੀਦਾਂ ਦੇ ਨਾਲ ਕੀਤਾ ਹੋਇਆ ਵਿਤਕਰਾ, ਇਹ ਸ਼ਹੀਦਾਂ ਦੇ ਨਾਲ ਕੀਤੀ ਹੋਈ ਗੱਦਾਰੀ ਹੈ। ਕਈ ਵਾਰੀ ਸੋਚਦੇ ਹਾਂ ਵੀ ਸ਼ਹੀਦਾਂ ਨੇ ਜਿਹੜੀ ਸ਼ਹਾਦਤ ਹੈ ਉਹ ਕਿਉਂ ਦਿੱਤੀ ਹੋਣੀ ਹੈ, ਕਿ ਇਹਨਾਂ ਗੱਦਾਰ ਲੋਕਾਂ ਦੇ ਲਈ ਦਿੱਤੀ ਹੋਣੀ ਹੈ। ਇਹਦੀ ਬਾਕੀ ਦੀ ਜਿਹੜੀ ਜਾਣਕਾਰੀ ਹੈ, ਭਾਈ ਰਣਧੀਰ ਸਿੰਘ ਜੀ ਦਾ ਜਿਹੜਾ ਬਰੀਫ ਹੈ, ਅਸੀਂ ਕਰਦੇ ਹਾਂ, ਅਸੀਂ ਗੱਲਬਾਤ ਕਰਦੇ ਹਾਂ, ਅਸੀਂ ਉਹਨਾਂ ਦੀ ਕਿਤਾਬ ਚੋਂ ਕਈ ਕਈ ਗੱਲਾਂ ਜਾਣਾਂਗੇ। ਉਹਨਾਂ ਦੀ ਲਾਇਬ੍ਰੇਰੀ ਚੱਲਦੇ ਹਾਂ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਬਣੀ ਹੋਈ ਹੈ, ਪਿੰਡ ਦੇ ਬਾਹਰ ਹੈ। ਵਿੱਚ ਅਸੀਂ ਜਿਹੜੀ ਉਹਨਾਂ ਦੀ ਕਿਤਾਬ ਸੀ ਮੇਨ ਮੋਸਟ ਫੇਮਸ ਜੇਲ੍ਹ ਚਿੱਠੀਆਂ, ਅਸੀਂ ਉਹਨਾਂ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਤੁਸੀਂ ਜੁੜੇ ਰਹੋ ਨਿਰਪੱਖ ਦੇ ਨਾਲ ਤੇ ਮੈਂ ਆਕਾਸ਼। ਦੋਸਤੋ, ਸਾਡੇ ਨਾਲ ਮੋਹਨ ਲਾਲ ਜੀ ਮੌਜੂਦ ਨੇ। ਅ, ਜਿਹੜੀ ਲਾਇਬ੍ਰੇਰੀ ਬਣੀ ਹੋਈ ਹੈ ਭਾਈ ਰਣਧੀਰ ਸਿੰਘ ਨਾਰੰਗਵਾਲ ਜੀ ਦੇ ਢਾਬ, ਮਦਨ ਮਦਨ ਲਾਲ ਇਹਨਾਂ ਦਾ ਨਾਮ ਹੈ।
ਮਦਨ ਲਾਲ।
ਮਦਨ ਲਾਲ ਜੀ, ਉਹਨਾਂ ਦੇ ਬਾਰੇ ਦੱਸੋ ਵੀ ਕੌਣ ਸੀਗੇ, ਕਿਵੇਂ ਮਤਲਬ ਆ ਉਹਨਾਂ ਦੇ ਪਿੰਡ ਦੇ ਵਿੱਚ ਕੀ ਬੋਲਬਾਲਾ ਸੀ ਉਹਨਾਂ ਦਾ?
ਪਿੰਡ 'ਚ ਤਾਂ ਬੋਲਬਾਲਾ ਬ- ਬਹੁਤ ਸੀਗਾ ਜੀ। ਭਾਈ ਸਾਹਿਬ ਦੇ ਪਿੱਛੇ ਬਹੁਤ ਸੰਗਤ ਸੀਗੀ ਹੈ ਜੀ, ਅਤੇ ਉਹਨਾਂ ਨੇ ਢਾਬ 'ਤੇ ਜਾਂਦੇ ਸੀ, ਉੱਥੇ ਪਾਠ ਪੂਠ ਕਰਦੇ ਸੀਗੇ। ਅਤੇ ਜਿਵੇਂ ਬਾਹਰ ਅੰਦਰ ਜਾਈਏ, ਦਿੱਲੀ ਚਲੇ ਜਾਈਏ, ਕਲਕੱਤੇ ਚਲੇ ਜਾਈਏ, ਉਹਨਾਂ ਦਾ ਨਾਮ ਲੈ ਲਈਏ ਵੀ ਅਸੀਂ ਨਾਰੰਗਵਾਲ ਤੋਂ ਆਏ ਹਾਂ, ਸਾਡੇ ਪੈਰ ਛੂਹਣ ਲੱਗ ਜਾਂਦੇ ਸੀ।
ਅੱਛਾ।
ਹਾਂਜੀ।
ਇੰਨਾ ਰੁਤਬਾ ਸੀ ਜਦੋਂ ਤੁਸੀਂ ਉਹਨਾਂ ਦਾ ਨਾਮ ਲਿਆ ਪੈਰ ਛੂਹਣ ਲੱਗ ਜਾਂਦੇ ਸੀ?
ਹਾਂ, ਹਾਂਜੀ ਹਾਂਜੀ। ਆਹ ਦਿੱਲੀ ਧਰਨੇ 'ਤੇ ਜਾਂਦੇ ਰਹੇ ਹਾਂ ਕਿਸਾਨ ਯੂਨੀਅਨ ਦੇ, ਅਤੇ ਅਗਲੇ ਨੇ ਕਹਿਣਾ ਵੀ ਕਿ ਕਿਹੜਾ ਪਿੰਡ ਆ ਵੀ ਤੁਹਾਡਾ?
ਹਾਂ
ਅਸੀਂ ਕਹਿਣਾ ਨਾਰੰਗ ਵਾਲਾ ਜੀ।
ਅੱਛਾ ਜੀ।
ਅਤੇ ਸੰਗਤ ਨੇ ਪੈਰ ਛੂਹਣ ਲੱਗ ਜਾਣਾ।
ਅੱਛਾ ਜੀ।
ਹਾਂਜੀ।
ਅੱਛਾ।
ਬਹੁਤ ਇੱਜ਼ਤ ਮਾਨ ਕਰਦੇ ਸੀ ਵੀ ਤੁਸੀਂ ਇਹ ਨਾਰੰਗਵਾਲ ਤੋਂ ਆਏ ਹੋ, ਮਹਾਂਪੁਰਸ਼ਾਂ ਦਾ ਪਿੰਡ ਸੀ।
ਅੱਛਾ।
ਹਾਂਜੀ।
ਨਹੀਂ ਬਾਬਾ ਜੀ, ਇੱਕ ਗੱਲ ਹੋਰ ਹੈ, ਉਹ ਪਾਠ ਬੜਾ ਕਰਦੇ ਹੁੰਦੇ ਸੀ, ਕਹਿੰਦੇ ਬਹੱਤਰ ਬਹੱਤਰ ਘੰਟੇ ਕੀਰਤਨ ਕਰੀ ਜਾਣਾ ਲਗਾਤਾਰ।
ਹਾਂ ਹਾਂਜੀ ਹਾਂ ਹਾਂਜੀ, ਬਹੱਤਰ ਬਹੱਤਰ ਘੰਟੇ। ਜਿਹੜਾ ਫਿਰੋਜ਼ਪੁਰ ਦਾ ਉਹ ਜਿੱਤਿਆ ਸੀ ਇਹਨਾਂ ਨੇ, ਪਹਿਲਾ ਜੱਥਾ ਸੀ।
ਹਾਂ। ਅੱਛਾ।
ਹਾਂਜੀ, ਅੰਮ੍ਰਿਤਸਰ ਦੇ ਮੋਰਚੇ 'ਤੇ ਪਹਿਲਾ ਜੱਥਾ ਸੀ।
ਅੱਛਾ ਜੀ।
ਹਾਂਜੀ।
ਹੋਰ ਕੀ, ਮਤਲਬ ਪਾਠ ਤੋਂ ਇਲਾਵਾ ਹੋਰ ਉਹਨਾਂ ਦੀ ਕੀ ਖੂਬੀਆਂ ਸੀਗੀਆਂ?
ਇਹ ਜੇ ਜੇਲ੍ਹ ਚਿੱਠੀ ਹੈ ਜੀ ਪੰਜਾਬੀ 'ਚ ਹੈ ਜੀ।
ਹੂੰ।
ਇਹ ਉਹਨਾਂ ਦਾ ਸੋਨੇ ਦੀ ਚਿੜੀਆ।
ਸੋਨੇ ਦੀ ਚਿੜੀਆ, ਠੀਕ ਹੈ।
ਠੀਕ ਹੈ ਜੀ। ਅਤੇ ਇਹ ਇੰਗਲਿਸ਼ ਦੇ ਵਿੱਚ ਹੈ।
ਆਟੋਬਾਇਓਗ੍ਰਾਫੀ ਹੈ ਭਾਈ ਰਣਧੀਰ ਸਿੰਘ ਜੀ ਦੀ, ਬਾਇਓਗ੍ਰਾਫੀ ਉਹਨਾਂ ਦੇ ਆਪ ਦੀ ਲਿਖੀ ਹੋਈ ਹੈ
ਹਾਂਜੀ ਹਾਂ ਹਾਂਜੀ ਇੰਗਲਿਸ਼ 'ਚ ਹੈ ਇਹ। ਇਹ ਆਪਣੇ ਹਿੰਦੀ 'ਚ ਹੈ ਜੀ।
ਜੀ।
ਅਤੇ ਕਿਤਾਬਾਂ ਲੈਣ ਬਹੁਤ ਲੋਕ ਆਉਂਦੇ ਜੀ।
ਕਿੰਨੇ ਕੁ ਲੋਕ ਉਹਨਾਂ ਦੇ ਬਾਰੇ ਇੱਥੇ ਪੁੱਛਣ ਆਉਂਦੇ ਆ? ਮਤਲਬ ਉਹਨਾਂ ਨੂੰ ਲੱਗ ਤੁਹਾਨੂੰ ਲੱਗਦਾ ਕਿ ਜਿਹੜੀ ਢਾਬ ਬਣੀ ਹੈ, ਸਰਕਾਰਾਂ ਨੂੰ ਉਹਦੇ ਬਾਰੇ ਧਿਆਨ ਦੇਣਾ ਚਾਹੀਦਾ, ਲੋਕਾਂ ਨੂੰ ਉਹ ਆਕਰਸ਼ਿਤ ਦਾ ਕੇਂਦਰ ਬਣਨਾ ਚਾਹੀਦਾ?
ਹਾਂਜੀ, ਉੱਥੇ ਬਣਨਾ ਚਾਹੀਦਾ, ਪਰ ਬਣਾਉਂਦਾ ਕੋਈ ਨਹੀਂ ਜੀ।
ਕਾਰਨ ਕੀ ਹੋ ਸਕਦਾ, ਕਿਉਂ ਨਹੀਂ ਬਣਾਉਂਦੇ?
ਹੁਣ ਕਾਰਨ ਅਸੀਂ ਤਾਂ ਦੱਸ ਨਹੀਂ ਸਕਦੇ ਹੈ।
ਬਣਾਇਆ ਬਾਦਲ ਸਾਹਿਬ ਨੇ ਉਹਦਾ ਸਮਾਰਕ ਬਣਾਇਆ, ਇੱਕ ਕਰੋੜ ਰੁਪਇਆ ਲਾਇਆ।
ਅਤੇ ਅਸੀਂ ਕ ਕਈ ਵਾਰ ਉੱਥੇ ਕਈ ਵਾਰ ਉੱਥੇ ਬੂਟੇ ਲਾਏ ਆ, ਸਪਰੇਅ ਕਰਕੇ ਆਉਂਦੇ ਅਤੇ ਦੋ ਲਾਈਟਾਂ, ਸੋਲਰ ਲਾਈਟਾਂ ਮੈਂ ਖੁਦ ਆਪ ਲਵਾਈਆਂ। ਸਾਡਾ ਡੇਰਾ ਇੱਥੇ ਹੈ ਜੀ, ਪਿੰਡ ਦੇ ਵਿੱਚ ਵੀ ਲੱਗੀਆਂ। ਅਤੇ ਮੈਂ ਕਿਹਾ ਵੀ ਭਾਈ ਸਾਹਿਬ ਦੇ ਜ਼ਰੂਰ ਲਵਾਉਣੀਆਂ। ਪਹਿਲਾਂ ਗੱਡੀ ਉੱਥੇ ਉੱਥੇ ਲੈ ਕੇ ਇੱਕ ਨੰਬਰ ਜਾ ਕੇ ਦੇਖੋ, ਲਾਈਟ ਇੱਕ ਨੰਬਰ ਤੋਂ ਚੱਲੂਗੀ ਉੱਥੋਂ। ਦੇਖੀ ਹੋਣੀ ਤੁਸੀਂ, ਇੱਕ ਨੰਬਰ ਅਤੇ ਦੋ ਨੰਬਰ।
ਜੀ
ਉਹ ਤੋਂ ਬਾਅਦ ਫਿਰ ਪਿੰਡ 'ਚ ਟਰਨ ਚੱਲਦੀ ਹੈ।
ਜੀ ਬਾਈ ਜੀ, ਅ, ਮਤਲਬ ਜਿਹੜਾ ਉਹ ਸਮਾਰਕ ਬਣੀ ਹੋਈ, ਢਾਬ ਬਣੀ ਹੋਈ ਹੈ, ਉਹ ਸਰਕਾਰਾਂ ਫਿਰ ਕਿਉਂ ਨਹੀਂ ਇਹਨਾਂ ਵੱਲ ਧਿਆਨ ਦੇ ਰਹੀਆਂ?
ਇੱਥੇ ਬਾਦਲ ਸਾਹਿਬ ਆਏ ਸੀ, ਬਾਦਲ
ਉਹ ਬਾਦਲ ਗੌਰਮੈਂਟ ਨੇ ਬਣਾਈ ਸੀ। ਬਾਦਲ ਸਾਹਿਬ ਆਏ ਸੀਗੇ, ਉਹਨਾਂ ਨੇ ਇੱਕ ਕਰੋੜ ਰੁਪਈਆ ਉੱਥੇ ਗ੍ਰਾਂਟ ਦਿੱਤੀ ਸੀਗੀ।
ਠੀਕ ਹੈ ਜੀ, ਉਹ ਕਰੋੜ ਰੁਪਏ ਲੱਗਿਆ ਉੱਥੇ ਜੀ?
ਇਹ ਤਾਂ ਹੁਣ ਮੈਨੇਜਮੈਂਟ ਮੂਹਰਲਿਆਂ ਨੂੰ ਪਤਾ ਵਾ ਵੀ ਲੱਗਿਆ ਜਾਂ ਨਹੀਂ ਲੱਗਿਆ। ਬਾਦਲ ਸਾਹਿਬ ਨੇ ਇੱਕ ਕਰੋੜ
ਯਾਨੀ ਗੁੰਮਟ ਬਣਿਆ ਜੀ,
ਹਾਂ।
ਬਾਦਲ ਸਾਹਿਬ ਨੇ ਇੱਕ ਕਰੋੜ ਦੇ ਗ੍ਰਾਂਟ ਮਨਜ਼ੂਰ ਕੀਤੀ ਸੀ।
ਗੁੰਮਟ ਬਣਿਆ ਉੱਥੇ।
ਅੱਛਾ, ਤੇ ਫਿਰ ਉਹ ਮਤਲਬ ਬਾਦਲ ਸਾਹਿਬ ਨੇ ਸੁਰਖੀਆਂ 'ਚ ਸਿਰਫ ਉਹ ਜਿਹੜਾ ਉਹ ਨਾਮ ਲੱਗਿਆ, ਉਹ ਉਹਨਾਂ ਨੇ ਇਨੋਗ੍ਰੇਸ਼ਨ ਕੀਤੀ, ਉਹ ਤੋਂ ਬਾਅਦ ਤਾਂ ਉੱਥੇ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਇਆ ਉੱਥੇ।
ਦੱਸਦੇ ਇੱਥੇ ਹੁਣ ਤਾਂ ਅਸੀਂ ਜਾਂਦੇ ਨਹੀਂ ਦੇਖਿਆ, ਹੁਣ ਤਾਂ ਬਹੁਤ ਉੱਥੇ ਸਫਾਈ ਵੀ ਨਹੀਂ ਹੋ ਰਹੀ। ਇਹ ਪਤਾ ਨਹੀਂ ਹੁਣ ਕਿ।
ਉਹ ਵੀ ਸਪਰਾਈ ਅਸੀਂ ਉੱਥੇ ਜਾ ਕੇ ਸਪਰੇਅ ਕਰਕੇ ਆਉਂਦੇ ਸੀ ਵੀ ਉਹਨਾਂ ਦੀ ਯਾਦਗਾਰ। ਦੋ ਲਾਈਟਾਂ ਖੁਦ ਡੇਰੇ ਕੰਨਿਓ, ਟਰਸਟ ਕੰਨਿਓ, ਡੇਰਾ ਨਿੰਮ ਵਾਲਾ, ਇਹਨਾਂ ਨੇ ਪਿੰਡ 'ਚ ਲਾਈਟਾਂ ਲਵਾਈਆਂ ਸੀ। ਉਹਨਾਂ ਕੋਲ ਅਸੀਂ ਬੇਨਤੀ ਕਰੀ, ਉਹ ਕਹਿੰਦੇ ਵੀ ਤੁਸੀਂ ਉੱਥੋਂ ਚਾਲੂ ਕਰੋ। ਪਹਿਲੀ ਲਾਈਟ ਉੱਥੋਂ ਚਾਲੂ ਕਰੀ ਅਸੀਂ।
ਕੀ ਲੱਗਦਾ ਬਾਈ ਜੀ, ਲੋਕਾਂ ਨੂੰ, ਬੱਚਿਆਂ ਨੂੰ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇੱਥੇ ਆ ਕੇ ਪ- ਪ੍ਰਚਾਰ ਕਰਨਾ ਚਾਹੀਦਾ, ਇੱਥੇ ਆ ਕੇ ਦੇਖਣਾ ਚਾਹੀਦਾ, ਦੱਸਣਾ ਚਾਹੀਦਾ ਪੇਰੈਂਟਸ ਨੂੰ?
ਨਹੀਂ, ਇੱਥੇ ਆਪਣੇ ਕੀਰਤਨ ਹੁੰਦਾ ਜੀ, ਭਾਈ ਸਾਹਿਬ ਦੀ ਜਗ੍ਹਾ ਦੇ ਅੰਦਰ ਗੁਰਦੁਆਰਾ ਹੈ।
ਅੱਛਾ ਜੀ।
ਹੈ ਜੀ, ਸੋਲਾਂ ਤਰੀਕ ਨੂੰ ਨਰਾਇਣ ਸਫਾਈ ਹੁੰਦੀ ਹੈ ਉੱਥੇ, ਕੀਰਤਨ ਹੁੰਦੇ ਆ ਹੈ ਜੀ, ਅਤੇ ਸੰਗਤ ਨੂੰ ਨਾਲ ਜੋੜਦੇ ਆ ਉਹ।
ਹੂੰ।
ਐਤਕੀ ਨਵੀਂ ਪੰਚਾਇਤ ਵੀ ਬੁਲਾਈ ਉਹਨਾਂ ਨੇ ਵੀ ਆਪਾਂ ਉੱਥੇ ਢਾਬ 'ਤੇ ਵੀ ਕੁਛ ਨਾ ਕੁਛ ਕਰੀਏ।
ਜੀ, ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ, ਇਹ ਸਨ ਸਾਡੇ ਨਾਲ ਮਦਨ ਲਾਲ ਜੀ, ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਭਾਈ ਰਣਧੀਰ ਸਿੰਘ ਸੀਗੇ, ਉੱਥੇ ਕੀਰਤਨ ਕਰਦੇ ਸੀ, ਉੱਥੇ ਪਾਠ ਕਰਦੇ ਸੀ, ਉਹਨਾਂ ਦੀ ਢਾਬ ਬਣੀ ਹੋਈ ਹੈ, ਉੱਥੇ ਗੁਰਦੁਆਰਾ ਵੀ ਹੈ। ਔਰ ਸਰਕਾਰਾਂ ਨੂੰ ਤਾਂ ਖੈਰ ਕੀ ਸੋਚਣਾ ਹੈ, ਲੋਕਾਂ ਨੂੰ ਵੀ ਕੰਪਰੋਮਾਈਜ਼ ਕਰਨਾ ਚਾਹੀਦਾ, ਲੋਕਾਂ ਨੂੰ ਵੀ ਇੱਥੇ ਆਉਣਾ ਚਾਹੀਦਾ, ਪਤਾ ਹੋਣਾ ਚਾਹੀਦਾ, ਕਿਤਾਬਾਂ 'ਚ ਪੜ੍ਹੋ ਉਹਨਾਂ ਦੇ ਬਾਰੇ।
ਰਾਜਸਥਾਨ 'ਚੋਂ, ਯੂਪੀ 'ਚੋਂ, ਐਮ ਪੀ 'ਚੋਂ, ਮਹਾਰਾਸ਼ਟਰ 'ਚੋਂ ਬਹੁਤ ਸੰਗਤ ਇੱਥੇ ਆਉਂਦੀ ਹੈ।
ਅੱਛਾ।
ਹਾਂਜੀ।
ਕੀ ਬਾਤ ਹੈ।
ਵਰਲਡ ਲੈਵਲ ਦੇ ਸੰਤ ਸੀ ਉਹ, ਵਰਲਡ ਲੈਵਲ ਦੇ ਸੰਤ ਸੀਗੇ।
ਬਹੁਤ ਸੰਗਤ। ਆ ਆ ਜੀ।
ਅੱਛਾ, ਵਰਲਡ ਲੈਵਲ ਦੇ।
ਹਾਂ, ਵਰਲਡ ਲੈਵਲ ਦੇ ਪੂਰੀ ਦੁ- ਹੁਣ ਵੀ ਉਹਨਾਂ ਦੇ ਚੱਲਦੇ ਨੇ ਬਾਹਰ ਅਖੰਡ ਕੀਰਤਨ ਜਥੇ, ਯੂਕੇ 'ਚ, ਅਮਰੀਕਾ 'ਚ, ਕੈਨੇਡਾ 'ਚ, ਸ- ਸਾਰੇ ਉਹਨਾਂ ਦੇ ਨਾਂ ਤੇ ਜਥੇ ਚੱਲਦੇ ਨੇ, ਅਖੰਡ ਕੀਰਤਨ ਜਥੇ। ਅਤੇ ਲੁਧਿਆਣੇ ਵੀ ਚੱਲਦੇ ਆ, ਇੱਥੇ ਪਿੰਡ 'ਚ ਵੀ ਚੱਲਦੇ ਆ।
ਲੁਧਿਆਣਾ ਸਕੂਲ ਹੈ ਜੀ, ਜਿੱਥੇ ਤੁਸੀਂ ਢਾਬ 'ਤੇ ਜਾ ਕੇ ਆਏ ਹੋ, ਉੱਥੇ ਬੱਚਿਆਂ ਦਾ ਸਕੂਲ ਹੈ, ਛੋਟੇ ਬੱਚਿਆਂ ਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਦੋ ਬੱਸਾਂ ਉਹਨਾਂ ਕੋਲੇ
ਭਾਈ ਸਾਹਿਬ ਰਣਧੀਰ ਸਿੰਘ ਨਗਰ ਬਣਿਆ ਉਹਨਾਂ ਦੇ ਨਾਂ ਤੇ,
ਸਕੂਲ ਦੀਆਂ।
ਹਾਂਜੀ ਹਾਂਜੀ, ਬਣਿਆ ਜੀ, ਬਣਿਆ।
ਉਹਨਾਂ ਦੇ ਨਾਂ ਤੇ ਆ।
ਉਹਨਾਂ ਦੇ
ਪਰ ਬਾਬਾ ਜੀ, ਇੱਕ ਗੱਲ ਹੋਰ ਹੈ, ਉੱਥੇ ਭਾਈ ਰਣਧੀਰ ਸਿੰਘ ਨਗਰ 'ਚ ਮੈਂ ਵੀ ਰਹਿਣਾ, ਮੈਂ ਵੀ ਉੱਥੋਂ ਦਾ ਹੀ ਨਿਵਾਸੀ ਹਾਂ, ਪਰ ਉੱਥੋਂ ਦੇ ਜਿਹੜੇ ਹੋਰ ਵੀ ਸਕੂਲ ਨੇ, ਹੋਰ ਵੀ ਬੰਦੇ ਨੇ, ਪਰ ਉਹਨਾਂ ਨੂੰ ਭਾਈ ਰਣਧੀਰ ਸਿੰਘ ਬਾਰੇ ਪਤਾ ਹੀ ਨਹੀਂ ਹੈਗਾ ਜੀ, ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਰਹਿ ਕੇ ਵੀ।
ਉਹ ਬ- ਬਾਹਰੋਂ ਆ ਕੇ ਵਸੇ ਹੋਏ ਨੇ, ਜੇ ਉਹਨਾਂ ਨੂੰ ਕੋਈ ਨਹੀਂ ਕੋਈ ਪ੍ਰਚਾਰ ਕਰੇ ਤਾਂ ਹੀ ਆ।
ਆ ਆਹ ਦੇਖੋ ਜੀ, ਇਹ ਅਖਬਾਰ ਹੈ।
ਅੱਛਾ ਜੀ।
ਹੈ ਜੀ।
ਹਾਂਜੀ ਹਾਂਜੀ।
ਇਹ ਸਾਡੇ ਲਾਇਬ੍ਰੇਰੀ ਦੇ ਵਿੱਚ ਚਾਰ ਅਖਬਾਰ ਆਉਂਦੇ ਆ।
ਜੀ।
ਹੈ ਜੀ, ਪਹਿਰੇਦਾਰ ਅਤੇ ਅਜੀਤ ਅਤੇ ਪੰਜਾਬੀ ਟ੍ਰਿਬਿਊਨ।
ਹਾਂਜੀ। ਹੂੰ। ਠੀਕ ਹੈ ਜੀ।
ਪੰਜਾਬੀ ਟ੍ਰਿਬਿਊਨ ਇੰਗਲਿਸ਼ ਵੀ ਆਉਂਦਾ ਸੀ, ਜਾਂ ਪੜ੍ਹਨ ਵਾਲਾ ਨਾ ਹੋਵੇ, ਉਹਦੇ ਪੈਸੇ ਦੇਣ ਦਾ ਤਾਂ ਕੋਈ ਉਹ ਨਹੀਂ ਹੈ ਜੀ।
ਠੀਕ ਹੈ ਜੀ। ਹੂੰ।
ਲੇਕਿਨ ਤਾਸ਼ ਖੇਡੀ ਜਾਣਗੇ, ਇੱਥੇ ਨਹੀਂ ਆਉਣਗੇ।
ਹੂੰ।
ਇੱਥੇ ਸੰਗਤ ਨੇੜੇ ਤੇੜੇ ਦੀ, ਗੁੱਜਰਾਂਵਾਲ, ਨਾਰੰਗਵਾਲ, ਫੱਲੇਵਾਲ ਹੈ ਜੀ, ਲਤਾਲਾ, ਮੋਗੇ ਕੰਨਿਓ, ਬਰਨਾਲੇ ਕੰਨਿਓ ਬਹੁਤ ਸੰਗਤ ਆਉਂਦੀ ਹੈ, ਜਿਹੜੀ ਸਾਡੀਆਂ ਇੱਥੋਂ ਕਿਤਾਬਾਂ ਲੈ ਜਾਂਦੀ ਹੈ ਅਤੇ ਪੜ੍ਹ ਕੇ ਸਾਨੂੰ ਵਾਪਸ ਕਰ ਜਾਂਦੀ ਹੈ।
ਅੱਛਾ, ਇੰਨੀ ਦੂਰ ਦੂਰੋਂ ਆਉਂਦੇ ਆ।
ਹਾਂਜੀ, ਉਹਨਾਂ ਦੇ ਕਾਰਡ ਬਣੇ ਹੋਏ ਆ। ਉਹ ਇੱਕ ਫੋਟੋ ਸਾਡੇ ਕੋਲ ਹੈ, ਇੱਕ ਫੋਟੋ ਕਾਰਡ ਦੇ ਉੱਪਰ ਲੱਗੀ ਹੋਈ ਹੈ। ਹੈ ਜੀ, ਕੋਈ ਪੈਸਾ ਨਹੀਂ।
ਹੂੰ।
ਹੁਣ ਸਾਡੀ ਲਾਇਬ੍ਰੇਰੀ 'ਚ ਘੱਟੋ ਘੱਟ ਬਾਰਾਂ ਤੇਰਾਂ ਹਜ਼ਾਰ ਕਿਤਾਬ ਹੈ।
ਕੀ ਬਾਤ ਹੈ ਜੀ।
ਦੇਖ ਲਓ ਮੇਰਾ ਮਤਲਬ ਅੰਦਰ ਬਾਹਰ
ਹੈ ਜੀ। ਅਤੇ ਅਸੀਂ ਇਹ ਸਾਲ 'ਚ ਇੱਕ ਦੋ ਪ੍ਰੋਗਰਾਮ ਹੁੰਦੇ ਆ ਪੰਜਾਬੀ ਆਪਣੇ ਹੈਗੀ ਜੀ ਆਪਣੇ ਦਿੱਲੀ, ਅਤੇ ਉਹ ਸਾਨੂੰ ਹਜ਼ਾਰ ਦਸ ਹਜ਼ਾਰ ਰੁਪਈਆ ਭੇਜਦੇ ਆ।
ਹੂੰ।
ਛੇ ਮਹੀਨੇ ਬਾਅਦ ਸਾਨੂੰ ਕਿਤਾਬਾਂ ਉੱਥੋਂ ਆਉਂਦੀਆਂ ਨੇ। ਹੈਂ ਜੀ, ਕੁਛ ਅਸੀਂ ਆਪਣੇ ਕੋਲੋਂ ਕ ਲਿਆਉਂਦੇ ਆ, ਜਿਹੜੇ ਸਾਡੇ ਸਰਦਾਰ ਜੀ ਨੇ, ਹੈਂ ਜੀ, ਅਤੇ ਉਹ ਵੀ ਪੂ ਪੂਰਾ ਪੈਸਾ ਖਰਚਦੇ ਆ। ਆਹ ਲਾਇਬ੍ਰੇਰੀ ਆ ਦੇਖ ਲਓ, ਸਾਡੇ ਕੋਲੇ ਬੱਤੀ ਕੁਰਸੀਆਂ ਜੀ, ਹੈਂ ਜੀ, ਅਤੇ ਬਾਕੀ ਆ ਮੇਜ਼ ਲੱਗੇ ਹੋਏ ਆ ਜੀ, ਅਤੇ ਅੰਦਰ ਦਫ਼ਤਰ ਅਲੱਗ ਆ ਜੀ, ਅਤੇ ਡਾਕਟਰ ਨੇ ਅਲੱਗ ਆਉਂਦੀ ਆ ਜੀ, ਉਹ ਵੀ ਫਰੀ ਸੇਵਾ ਹੈ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੇ ਨਾਂ 'ਤੇ।
ਠੀਕ ਹੈ ਜੀ।
ਡਿਸਪੈਂਸਰੀ ਖੋਲ੍ਹੀ ਹੋਈ ਹੈ।
ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਖੁੱਲ੍ਹਦੀ ਹੈ ਜੀ, ਅਤੇ ਕੋਈ ਪੈਸਾ ਨਹੀਂ ਲੈਣਾ ਕਿਸੇ ਤੋਂ, ਦਵਾਈ ਫਰੀ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਦਵਾਈ ਲੈਣ।
ਜੀ।
ਹਾਂਜੀ, ਇਹ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੇ ਨਾਂ 'ਤੇ ਚੱਲਦਾ ਕੰਮ ਜੀ।
ਠੀਕ ਹੈ ਜੀ। ਜੀ, ਮੈਂ ਸਮਝ ਗਿਆ।
ਹਾਂ।